ਸੋ ਪ੍ਰੇਜ਼ ਲਾਰਡ, ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਹੋਵੇ ਅੱਜ ਇੱਕ ਵਾਰ ਫਿਰ ਤੋਂ ਸੁੰਦਰ ਸਮੇਂ ਦੇ ਲਈ ਕਿ ਖੁਦਾਵੰਦ ਨੇ ਇੱਕ ਵਾਰ ਫਿਰ ਤੋਂ ਤੁਹਾਡੇ ਵਿਚਕਾਰ ਆਉਣ ਦੇ ਲਈ ਸਮੇਂ ਤੇ ਮੌਕਾ ਦਿੱਤਾ। ਮੇਰੇ ਪਿਆਰਿਓ, ਕੱਲ ਆਪਾਂ ਇੱਕ ਕਲਾਸ ਪਾਈ ਸੀ ਜਿਹਦੇ ਬਾਰੇ ਇੱਕ ਨਿਹੰਗ ਸਿੰਘ ਨੇ ਯੀਸ਼ੂ ਦੇ ਬਾਰੇ ਗਲਤ ਟਿੱਪਣੀ ਕੀਤੀ ਸੀ ਕਿ ਯੀਸ਼ੂ ਤੇ ਖੁਦ ਸ਼ਰਾਬੀ ਸੀ। ਤੇ ਦੂਜਾ ਉਹਨੇ ਬਾਈਬਲ ਦੇ ਉੱਤੇ ਟਿੱਪਣੀ ਕੀਤੀ ਸੀ। ਉਹ ਟਿੱਪਣੀ ਇਹ ਸੀ ਕਿ ਦਾਊਦ ਨੇ ਇੱਕ ਉਰੀਆ ਨਾਮ ਦੇ ਵਿਅਕਤੀ ਨੂੰ ਮਰਵਾ ਕੇ ਉਹਦੀ ਪਤਨੀ ਨੂੰ ਆਪਣਾ ਬਣਾ ਲਿਆ। ਫਿਰ ਉਹਦੇ ਮੁੰਡੇ ਨੇ ਦਾਊਦ ਦੀ ਆਪਣੀ ਹੀ ਕੁੜੀ, ਆਪਣੀ ਹੀ ਭੈਣ ਦੇ ਨਾਲ ਉਹਨੇ ਜਿਹੜਾ ਬਲਾਤਕਾਰ ਕੀਤਾ ਤੇ ਕਈ ਹੋਰ ਵੀ ਜਿਹੜੇ ਉਹਨੇ ਮੁੱਦੇ ਚੱਕੇ ਸੀ। ਪਰ ਮੇਰੇ ਪਿਆਰਿਓ, ਕਈ ਵਾਰ ਸਿਰਫ ਆਪਾਂ ਬਾਈਬਲ ਨੂੰ ਨੀਵਾਂ ਵਿਖਾਉਣ ਦਾ ਕਰਕੇ ਓਨੀ ਚੀਜ਼ ਲੋਕਾਂ ਨੂੰ ਪੜ੍ਹ ਕੇ ਦਿਖਾਉਂਦੇ ਆ ਤਾਂ ਕਿ ਅਸੀਂ ਬਾਈਬਲ ਨੂੰ ਨੀਚਾ ਕਰ ਸਕੀਏ ਤੇ ਬਾਈਬਲ ਨੂੰ ਝੂਠਾ ਜਾਂ ਗਲਤ ਸਾਬਿਤ ਕਰ ਸਕੀਏ। ਪਰ ਤੁਸੀਂ ਅੱਗੇ ਯਹੋਵਾ ਨੇ ਫਿਰ ਕਿੱਦਾਂ ਪਰਮੇਸ਼ਵਰ ਨੇ ਦਾਊਦ ਦਾ ਨਿਆਂ ਕੀਤਾ, ਕਿੱਦਾਂ ਉਹਨੇ ਉਹਦੀ ਇਸ ਗਲਤੀ ਦਾ ਉਹਨੂੰ ਦੰਡ ਦਿੱਤਾ, ਤੁਸੀਂ ਇਹ ਗੱਲ ਵੀ ਪੜ੍ਹ ਕੇ ਸੁਣਾਉਣੀ ਚਾਹੀਦੀ ਸੀ ਤੁਹਾਨੂੰ। ਸੋ ਆਈਏ ਸਭ ਤੋਂ ਪਹਿਲਾਂ ਅਸੀਂ ਬਾਈਬਲ ਦੇ ਵਿੱਚ ਵਚਨਾਂ ਨੂੰ ਪੜ੍ਹ ਲਵਾਂਗੇ, ਫਿਰ ਅਸੀਂ ਇਸ ਗੱਲ ਦਾ ਪੂਰੀ ਰੀਤੀ ਦੇ ਨਾਲ ਖੁਲਾਸਾ ਕਰਾਂਗੇ ਕਿ ਦਾਊਦ ਨੇ ਜੇ ਪਾਪ ਕੀਤਾ ਤੇ ਫਿਰ ਪਰਮੇਸ਼ਵਰ ਨੇ ਉਹਦਾ ਕਿੱਦਾਂ ਨਿਆਂ ਕੀਤਾ, ਕਿੱਦਾਂ ਉਹਨੂੰ ਦੰਡ ਦਿੱਤਾ। ਸੋ ਸਭ ਤੋਂ ਪਹਿਲਾਂ ਇੱਕ ਵਚਨ ਪੜ੍ਹਾਂਗੇ, ਨੀਤੀ ਵਚਨ, ਉਹਦਾ 12 ਬਾਬ, ਉਹਦਾ 14 ਆਇਤ। ਸੋ ਇੱਥੇ ਲਿਖਿਆ, ਸੱਜਣ ਆਪਣੇ ਵਚਨਾਂ ਦੇ ਫਲ ਦੇ ਦੁਆਰਾ ਭਲਾਈ ਨਾਲ ਤ੍ਰਿਪਤ ਹੁੰਦਾ ਹੈ ਅਤੇ ਜੈਸੀ ਕਰਨੀ ਵੈਸੀ ਭਰਨੀ ਹੋਤੀ ਹੈ। ਮੇਰੇ ਪਿਆਰਿਓ, ਇਸ ਜਗ੍ਹਾ ਤੇ ਲਿਖਿਆ, ਤੁਸੀਂ ਜਿੱਦਾਂ ਕਰੋਗੇ ਉਦਾਂ ਤੁਹਾਨੂੰ ਭਰਨਾ ਪਏਗਾ। ਇਹ ਅੱਜ ਤੋਂ ਪਹਿਲਾਂ ਅਸੀਂ ਗੱਲ ਸੰਸਾਰਿਕ ਲੋਕਾਂ ਦੇ ਮੂੰਹੋਂ ਸੁਣਦੇ ਸੀ, ਅੱਛੇ ਅੱਛੇ ਸੁਵਿਚਾਰਾਂ ਦੇ ਵਿੱਚ ਸੁਣਦੇ ਸੀ ਕਿ ਜਿੱਦਾਂ ਕਰੋਗੇ ਉਦਾਂ ਭਰੋਗੇ। ਤੇ ਇੱਥੇ ਵੀ ਵਚਨ ਦੇ ਵਿੱਚ ਲਿਖ ਕੇ ਦੇ ਦਿੱਤਾ, ਜੈਸੀ ਕਰਨੀ ਵੈਸੀ ਭਰਨੀ ਹੋਗੀ। ਹੁਣ ਅਸੀਂ ਗੱਲ ਕਰਦੇ ਹਾਂ ਦਾਊਦ ਦੇ ਪਾਪ ਦੀ। ਦਾਊਦ ਨੇ ਪਾਪ ਕੀ ਕੀਤਾ? ਦਾਊਦ ਰਾਜਾ ਦਾ ਕਿਸੇ ਜਾਤੀ ਦੇ ਨਾਲ ਯੁੱਧ ਚੱਲ ਰਿਹਾ ਸੀ। ਇੱਕ ਦਿਨ ਕੀ ਹੋਇਆ ਕਿ ਉਹਨੇ ਆਪਣੀ ਸੈਨਾ ਨੂੰ ਯੁੱਧ ਦੇ ਉੱਤੇ ਘੱਲਿਆ, ਆਪ ਨਹੀਂ ਗਿਆ ਤੇ ਉਹ ਆਪਣੀ ਛੱਤ ਦੇ ਉੱਤੇ ਟਹਿਲ ਰਿਹਾ ਸੀ। ਤੇ ਜਦ ਉਹ ਆਪਣੀ ਛੱਤ ਦੇ ਉੱਤੇ ਟਹਿਲ ਰਿਹਾ ਸੀ ਤੇ ਇੱਕ ਇਸਤਰੀ ਜਿਹਦਾ ਨਾਂ ਸੀ ਬੈਤਸਬਾ, ਉਹਨੂੰ ਉਹਨੇ ਨਹਾਉਂਦੇ ਦੇਖ ਲਿਆ ਤੇ ਉਹਦਾ ਜਿਹੜਾ ਮਨ ਉਹਦੇ ਤੇ ਮੋਹਿਤ ਹੋ ਗਿਆ। ਉਹ ਇੱਕ ਸ਼ਾਦੀਸ਼ੁਦਾ ਔਰਤ ਸੀ ਤੇ ਦਾਊਦ ਦੀ ਹੀ ਸੈਨਾ ਦੇ ਵਿੱਚ ਉਹਦਾ ਪਤੀ ਜਿਹਦਾ ਨਾਂ ਸੀ ਉਰੀਆ, ਉਹ ਕੰਮ ਕਰਦਾ ਸੀ।
ਦਾਊਦ ਨੇ ਫਿਰ ਉਸ ਇਸਤਰੀ ਨੂੰ ਬੁਲਵਾਇਆ, ਉਹਦੇ ਨਾਲ ਸੰਗ ਕੀਤਾ ਅਤੇ ਬਾਅਦ ਦੇ ਵਿੱਚ ਦਾਊਦ ਨੇ ਚਲਾਕੀ ਦੇ ਨਾਲ ਉਹਦੇ ਪਤੀ ਨੂੰ ਮਰਵਾ ਕੇ ਤੇ ਉਸ ਔਰਤ ਨੂੰ ਹਮੇਸ਼ਾ ਦੇ ਲਈ ਆਪਣਾ ਬਣਾ ਲਿਆ। ਤੇ ਮੇਰੇ ਪਿਆਰਿਓ, ਜਦੋਂ ਉਹਨੇ ਇਹ ਕੀਤਾ, ਅਸੀਂ ਵਚਨ ਪੜ੍ਹਾਂਗੇ, ਦੂਜਾ ਸ਼ਮੂਏਲ ਉਹਦਾ 11 ਬਾਬ ਉਹਦਾ 26 ਵਚਨ। जब उरिय्याह की स्त्री ने ये सुना कि मेरा पति मर गया है, तब वह अपने पति के लिए रोने पीटने लगी। और जब उसके विलाप के दिन बीत गए, तब दाऊद ने उसे बुलवाकर अपने घर में रख लिया और वह उसकी पत्नी हो गई और उसके पुत्र उत्पन्न हुआ। परंतु उस काम से जो दाऊद ने किया था, यहोवा क्रोधित हुआ। ਮੇਰੇ ਪਿਆਰਿਓ, ਧਿਆਨ ਦੇ ਕੇ ਸੁਣ ਲਿਓ। ਭਾਵੇਂ ਇਹ ਦਾਸ ਜਿਹੜਾ ਸੀ, ਉਹ ਪਰਮੇਸ਼ਵਰ ਦਾ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਜੇ ਕਿਸੇ ਵਿਅਕਤੀ ਨੇ ਭਲਾਈ ਕੀਤੀ ਆ, ਉਹਨੂੰ ਵੀ ਦਿਖਾਇਆ ਜਾਂਦਾ ਵਾ, ਜੇ ਬੁਰਾਈ ਕੀਤੀ ਆ, ਉਹਨੂੰ ਵੀ ਪ੍ਰਗਟ ਕੀਤਾ ਜਾਂਦਾ। ਤਾਂ ਤੇ ਉਹਨੂੰ ਵੀ ਪ੍ਰਗਟ ਕੀਤਾ ਜਾਂਦਾ ਕਿ ਫਿਰ ਯਹੋਵਾ ਪਰਮੇਸ਼ਰ ਨੇ ਉਹਨਾਂ ਨੂੰ ਡੰਡ ਕਿਵੇਂ ਦਿੱਤਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹੋ ਜਿਹੀ ਗਲਤੀ ਨਾ ਕਰਨ। ਤੇ ਇਸ ਜਗ੍ਹਾ ਤੇ ਲਿਖਿਆ, ਪਰਮੇਸ਼ਵਰ ਜਿਹੜਾ ਸੀ, ਯਹੋਵਾ ਜਿਹੜਾ ਸੀ, ਉਹ ਦਾਊਦ ਦੇ ਇਸ ਪਾਪ ਤੋਂ ਕੀ ਹੋਇਆ? ਕ੍ਰੋਧਿਤ ਹੋਇਆ, ਉਹਦੇ ਨਾਲ ਸਹਿਭਾਗੀ ਨਹੀਂ ਹੋਇਆ। ਸੁਣ ਲਓ ਬਾਬਾ ਜੀ, ਨਿਹੰਗ ਸਾਹਿਬ, ਪਰਮੇਸ਼ਵਰ ਪੱਖਪਾਤੀ ਪਰਮੇਸ਼ਵਰ ਨਹੀਂ ਆ ਕਿ ਉਹਦੇ ਲੋਕ ਭਾਵੇਂ ਗਲਤੀ ਵੀ ਕਰਨ ਤੇ ਉਹ ਉਹਨਾਂ ਦਾ ਨਿਆਂ ਨਾ ਕਰੇ। ਇੱਥੇ ਦਾਊਦ ਨੇ ਜੇ ਪਾਪ ਕੀਤਾ ਆ ਤੇ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਯਹੋਵਾ ਉਹਦੇ ਤੋਂ ਕੀ ਹੋਇਆ? ਕ੍ਰੋਧਿਤ ਹੋਇਆ। ਤੇ ਫਿਰ ਅੱਗੇ ਅਸੀਂ 12 ਬਾਬ ਦਾ ਪੜ੍ਹਾਂਗੇ 9 ਵਚਨ, ਦੂਜਾ ਸ਼ਮੂਏਲ 12 ਦਾ 9 ਵਚਨ। तूने यहोवा की आज्ञा तुच्छ जानकर क्यों ये काम किया जो यहोवा की दृष्टि में बुरा है? हित्ती ऊरिय्याह को तूने तलवार से घात किया और उसकी पत्नी को अपना कर लिया और उरिय्याह को अम्मोनियों की तलवार से मरवा डाला। इसलिए अब तलवार तेरे घर से कभी दूर ना होगी, क्योंकि तूने मुझे तुच्छ जानकर हित्ती उरिय्याह की पत्नी को अपना कर लिया। यहोवा यूं कहता है, सुन, मैं तेरे घर से विपत्ति उठाकर तुझ पर डालूंगा और तेरी पत्नियों को तेरे सामने लेकर दूसरों को दूंगा और वह दिन दोपहरी में तेरी पत्नियों से कुकर्म करेंगा। ਮੇਰੇ ਪਿਆਰੋ, ਧਿਆਨ ਦੇ ਕੇ ਸੁਣ ਲਿਓ, ਆਪਾਂ ਪਹਿਲਾ ਵਚਨ ਕੀ ਪੜ੍ਹਿਆ ਸੀ? ਜੈਸੀ ਕਰਨੀ ਵੈਸੀ ਭਰਨੀ। ਤੋ ਇੱਥੇ ਪਰਮੇਸ਼ਵਰ ਕਹਿ ਰਿਹਾ ਕਿ ਜਿੱਦਾਂ ਤੂੰ ਕਿਸੇ ਦੀ ਪਤਨੀ ਨੂੰ ਜ਼ਬਰਦਸਤੀ ਆਪਣਾ ਬਣਾਇਆ, ਏਦਾਂ ਤੇਰੀਆਂ ਪਤਨੀਆਂ ਵੀ ਦੂਜੇ ਦੇ ਹੱਥਾਂ 'ਚ ਜਾਣਗੀਆਂ ਤੇ ਲੋਕ ਉਹਨਾਂ ਦੇ ਨਾਲ ਕੀ ਕਰਨਗੇ? ਕੁਕਰਮ ਕਰਨਗੇ, ਸੰਗ ਕਰਨਗੇ। ਮੇਰੇ ਪਿਆਰਿਓ, ਇਹ ਬਾਈਬਲ ਦਾ ਵਚਨ ਬਹੁਤ ਪੂਰਾ ਹੁੰਦਾ। ਜਿੱਦਾਂ ਦਾ ਤੁਸੀਂ ਕਰੋਗੇ, ਉਦਾਂ ਦੀ ਸੇਮ ਭਰਨੀ ਤੁਹਾਨੂੰ ਭਰਨੀ ਪੈਣੀ ਆ। ਇੱਥੇ ਪਰਮੇਸ਼ਰ ਨੇ ਛੱਡਿਆ ਨਹੀਂ। ਪਰਮੇਸ਼ਰ ਇਸ ਗੱਲ ਤੋਂ ਦੁਖੀ ਸੀ। ਪਰਮੇਸ਼ਰ ਕਹਿੰਦਾ, ਮੈਂ ਤੇਰੀ ਇਸ ਗੱਲ ਤੋਂ ਕ੍ਰੋਧਿਤ ਹਾਂ, ਤੂੰ ਮੇਰੀ ਆਗਿਆ ਨੂੰ ਤੁੱਛ ਜਾਣਿਆ ਵਾ, ਤੂੰ ਇੱਕ ਨਿਰਦੋਸ਼ ਬੰਦੇ ਨੂੰ ਮਰਾਇਆ ਵਾ। ਹੁਣ ਤੂੰ ਜੇ ਕਿਸੇ ਦੀ ਪਤਨੀ ਨੂੰ ਆਪਣਾ ਬਣਾਇਆ ਆ, ਤੇ ਤੇਰੀਆਂ ਪਤਨੀਆਂ ਵੀ ਕਿਸੇ ਦੂਜਿਆਂ ਦੇ ਨਾਲ ਕੀ ਕਰਨਗੀਆਂ? ਸੰਗ ਕਰਨਗੀਆਂ। ਇੱਥੇ ਕਹਾਣੀ ਖਤਮ ਨਹੀਂ ਹੋਈ। ਫਿਰ ਅੱਗੇ 12 ਦਾ 14 ਵਚਨ ਵੀ ਪੜ੍ਹਿਓ, ਹੋਰ ਵੀ ਕੀ ਕੀ ਦਾਊਦ ਨੂੰ ਭੁਗਤਣਾ ਪਿਆ। तो भी तूने जो इस काम के द्वारा यहोवा के शत्रुओं को तिरस्कार करने का बड़ा अवसर दिया, इस कारण तेरा जो बेटा उत्पन्न हुआ है, वह अवश्य ही मरेगा। तब नातान अपने घर चला गया। ਮੇਰੇ ਪਿਆਰਿਓ, ਫਿਰ ਦਾਊਦ ਦੇ ਸੰਗ ਕਰਨ ਦੇ ਦੁਆਰਾ ਜੋ ਊਰੀਆ ਦੀ ਪਤਨੀ, ਯਾਨੀ ਬੈਤਸਬਾ ਤੋਂ ਜਿਹੜਾ ਬੱਚਾ ਪੈਦਾ ਹੋਇਆ ਸੀ, ਪਰਮੇਸ਼ਵਰ ਕਹਿੰਦਾ ਉਹ ਬੱਚਾ ਵੀ ਜ਼ਿੰਦਾ ਨਹੀਂ ਰਹੇਗਾ, ਇਹਦਾ ਵੀ ਤੈਨੂੰ ਹਰਜਾਨਾ ਭਰਨਾ ਪੜੇਗਾ। ਤੇਰੇ ਦੁਆਰਾ ਜੋ ਬੈਤਸਬਾ ਤੋਂ ਬੱਚਾ ਪੈਦਾ ਹੋਇਆ, ਉਹ ਵੀ ਮਰੇਗਾ। ਤੇ ਅੱਗੇ ਫਿਰ ਕੀ ਲਿਖਿਆ? जो बच्चा उरिय्याह की पत्नी से दाऊद के द्वारा उत्पन्न हुआ था, वह यहोवा का मारा बहुत ही रोगी हो गया। ਧਿਆਨ ਦੇ ਕੇ ਸੁਣ ਲਿਓ, ਜਿਹੜਾ ਬੱਚਾ ਉਸ ਔਰਤ ਦੇ ਦੁਆਰਾ ਦਾਊਦ ਤੋਂ ਪੈਦਾ ਹੋਇਆ ਸੀ, ਉਹ ਬੜਾ ਬਿਮਾਰ ਪੈ ਗਿਆ, ਰੋਗੀ ਹੋ ਗਿਆ। ਤੇ ਅੱਗੇ ਲਿਖਿਆ, अतः दाऊद उस लड़के के लिए परमेश्वर से विनती करने लगा और उपवास किया और भीतर जाकर रात भर भूमि पर पड़ा रहा। तब उसके घराने के पुरनिये उठकर भूमि पर से उठाने के लिए उसके पास गए, परंतु उसने ना चाहा और उनके संग रोटी ना खाई। सातवें दिन बच्चा मर गया। ਮੇਰੇ ਪਿਆਰਿਓ, ਧਿਆਨ ਨਾਲ ਸੁਣ ਲਓ। ਜਿਹੜਾ ਬੱਚਾ ਉਸ ਔਰਤ ਤੋਂ ਪੈਦਾ ਹੋਇਆ ਸੀ, ਉਹ ਬਿਮਾਰ ਹੋਇਆ। ਦਾਊਦ ਨੇ ਰੋਇਆ, ਕੁਰਲਾਇਆ ਪ੍ਰਭੂ ਅੱਗੇ, ਪ੍ਰਭੂ ਮੈਨੂੰ ਮਾਫ ਕਰ ਦੇ। ਕਈ ਦਿਨਾਂ ਤੱਕ ਰਾਖ ਦੇ ਵਿੱਚ ਬੈਠਾ ਰਿਹਾ, ਪਰ ਤਾਂ ਵੀ ਉਹ ਬੱਚਾ ਮਰ ਗਿਆ। ਤੇ ਫਿਰ ਇੱਥੇ ਕਹਾਣੀ ਖਤਮ ਨਹੀਂ ਹੋਈ। ਫਿਰ ਅੱਗੇ ਜਾ ਕੇ ਦਾਊਦ ਦਾ ਬੇਟਾ ਜਿਹੜਾ ਸੀ ਅਮਨੋਨ, ਉਹਨੇ ਦਾਊਦ ਦੀ ਪੁੱਤਰੀ ਤਮਾਰ, ਦਾਊਦ ਦੇ ਬੇਟੇ ਨੇ ਆਪਣੀ ਭੈਣ ਤਮਾਰ ਦੇ ਨਾਲ ਬਲਾਤਕਾਰ ਕੀਤਾ। ਤੇ ਮੇਰੇ ਪਿਆਰਿਓ, ਫਿਰ ਜਾ ਕੇ ਤਮਾਰ ਦੇ ਭਰਾ ਅਬਸ਼ਾਲੋਮ ਨੇ ਅਮਨੋਨ ਦਾ ਜਾ ਕੇ ਕਤਲ ਕਰਤਾ। ਦੇਖੋ ਕਿੰਨਾ ਹਰਜਾਨਾ ਭਰਨਾ ਪਿਆ ਦਾਊਦ ਨੂੰ। ਇਹ ਪਰਮੇਸ਼ਵਰ ਦਾ ਕ੍ਰੋਧ ਉਹਦੇ ਉੱਤੇ ਸੀ, ਪਰਮੇਸ਼ਵਰ ਦੀ ਫਿਟਕਾਰ ਉਹਦੇ ਉੱਤੇ ਸੀ। ਇਹ ਡੰਡ ਆ ਉਹਨੂੰ ਪਿਆ, ਪਰਮੇਸ਼ਵਰ ਨੇ ਉਹਦਾ ਨਿਆਂ ਕੀਤਾ ਵਾ। ਸਭ ਤੋਂ ਪਹਿਲਾਂ ਮੇਰੇ ਪਿਆਰਿਓ, ਉਹਦੀਆਂ ਪਤਨੀਆਂ ਦੂਜਿਆਂ ਦੇ ਨਾਲ ਜਾ ਕੇ ਸੰਗ ਕਰਨਗੀਆਂ, ਕਿਉਂਕਿ ਦਾਊਦ ਨੇ ਕਿਸੇ ਦੀ ਪਤਨੀ ਨਾਲ ਕੀਤਾ। ਫਿਰ ਦੂਜੀ ਗੱਲ, ਉਹਦੇ ਦੁਆਰਾ ਜਿਹੜਾ ਬੇਟਾ ਉਤਪੰਨ ਹੋਇਆ, ਉਹ ਬਿਮਾਰ ਹੋ ਗਿਆ, ਫਿਰ ਮਰ ਗਿਆ। ਫਿਰ ਉਹਦੇ ਆਪਣੇ ਪੁੱਤਰ ਨੇ ਉਹਦੀ ਧੀ ਦੇ ਨਾਲ ਬਲਾਤਕਾਰ ਕੀਤਾ ਤੇ ਫਿਰ ਉਹਦੇ ਦੂਜੇ ਬੇਟੇ ਨੇ, ਜਿਹਦੀ ਭੈਣ ਤਮਾਰ ਸੀ, ਉਹਨੇ ਜਾ ਕੇ ਅਮਨੋਨ ਦਾ ਕਤਲ ਕੀਤਾ ਮੇਰੇ ਪਿਆਰਿਓ। ਤੇ ਮੇਰੇ ਪਿਆਰਿਓ, ਇੱਕ ਬਾਪ ਦੇ ਲਈ ਇਹਦੇ ਤੋਂ ਦੁਖਦ ਘਟਨਾ ਹੋਰ ਕਿਹੜੀ ਹੋ ਸਕਦੀ ਆ?
ਮੈਂ ਤੁਹਾਨੂੰ ਵਚਨ ਦੱਸਿਆ ਨਾ, ਬਾਈਬਲ ਦੇ ਵਿੱਚ ਲਿਖਿਆ, ਜੈਸਾ ਕਰੋਗੇ ਵੈਸਾ ਭਰੋਗੇ। ਯਹੋਵਾ ਉਹਦੇ ਤੋਂ ਕ੍ਰੋਧਿਤ ਸੀ। ਸੁਣ ਲਓ ਬਾਬਾ ਜੀ ਕਿ ਜੇ ਦਾਊਦ ਨੇ ਪਾਪ ਕੀਤਾ ਤੇ ਪਰਮੇਸ਼ਵਰ ਨੇ ਛੱਡਿਆ ਨਹੀਂ ਆ। ਪਰਮੇਸ਼ਵਰ ਉਹਦੇ ਨਾਲ ਸਾਂਝੀ ਨਹੀਂ ਹੋਇਆ ਵੀ ਤੂੰ ਚੰਗਾ ਕੰਮ ਕੀਤਾ ਆ। ਪਰਮੇਸ਼ਵਰ ਨੂੰ ਵੀ ਪਤਾ ਸੀ ਉਹਨੇ ਗਲਤ ਕੀਤਾ ਆ। ਫਿਰ ਪਰਮੇਸ਼ਵਰ ਨੇ ਉਹਨੂੰ ਕਿੱਡਾ ਤਗੜਾ ਡੰਡ ਦਿੱਤਾ ਆ, ਉਹਦਾ ਨਿਆਂ ਕੀਤਾ ਵਾ। ਤੇ ਅੱਜ ਸਾਨੂੰ ਮੇਰੇ ਪਿਆਰਿਓ ਇਸ ਘਟਨਾ ਤੋਂ ਇਹ ਸਮਝਣਾ ਆ, ਬਾਬੇ ਨੂੰ ਜਵਾਬ ਆ ਤੇ ਸਾਡੇ ਮਸੀਹ ਲੋਕਾਂ ਵਾਸਤੇ ਇਹ ਸਮਝਣ ਦੀ ਗੱਲ ਆ ਕਿ ਅਸੀਂ ਪਰਮੇਸ਼ਵਰ ਦੇ ਸਾਹਮਣੇ ਜਿੱਦਾਂ ਦਾ ਪਾਪ ਕਰਾਂਗੇ, ਉਦਾਂ ਦੀ ਸਾਨੂੰ ਭਰਨੀ ਭਰਨੀ ਪਏਗੀ। ਇਸ ਕਰਕੇ ਮੇਰੇ ਪਿਆਰਿਓ, ਪਰਮੇਸ਼ਵਰ ਤੋਂ ਡਰੋ, ਪਰਮੇਸ਼ਵਰ ਦੇ ਸਾਹਮਣੇ ਅਧੀਨ ਹੋ ਜੋ, ਕੰਬੋ ਦੇ ਸਾਹਮਣੇ, ਨਹੀਂ ਤੇ ਜੈਸਾ ਕਰੋਗੇ ਉਦਾਂ ਦਾ ਨਿਆਂ ਪਰਮੇਸ਼ਵਰ ਤੁਹਾਡੇ ਸਾਹਮਣੇ ਲੈ ਕੇ ਆਏਗਾ। ਸੋ ਪ੍ਰਭੂ ਇਸ ਵਚਨ ਦੇ ਦੁਆਰਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦਿੱਤੀ ਆ। ਸਾਰਿਆਂ ਨੂੰ ਜੈ ਮਸੀਹ ਦੀ। God bless you. ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਜੈ ਮਸੀਹ।